ਭਾਈ Kahn Singh Nabha ਦੇ ਜਿਹੜੇ ਮਹਾਨ ਸ਼ਬਦਕੋਸ਼ ਸੀ, ਉਸ ਨੂੰ ਲੈ ਕੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਸ ਤਰ੍ਹਾਂ ਬੇਅਦਬੀ ਹੋਈ, ਕੀ ਲੱਗਦਾ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਸੀ?
ਜੋ ਕੁਝ ਵੀ ਯੂਨੀਵਰਸਿਟੀ ਨੇ ਕੀਤਾ ਹੈ, ਉਹ ਮੇਰੀ ਸਮਝ ਵਿੱਚ ਠੀਕ ਨਹੀਂ ਕੀਤਾ। ਜਿਹੜੀ ਪ੍ਰੈਜ਼ੈਂਟ ਜਨਰੇਸ਼ਨ ਹੈ, ਦੂਰ ਹੁੰਦੀ ਜਾ ਰਹੀ ਹੈ ਧਰਮ ਤੋਂ, ਸਿੱਖਿਆ ਤੋਂ। 1950 ਚ 50s ਔਰ ਮਿਡ 60s ਤੱਕ ਵੀ ਜਿਹੜਾ ਮੈਟ੍ਰਿਕ ਦਾ ਇਮਤਿਹਾਨ ਹੁੰਦਾ ਸੀ, ਉਹਦੇ ਵਿੱਚ ਭਾਈ ਕਾਹਨ ਸਿੰਘ ਇੱਕ ਸਬਜੈਕਟ ਸੀਗੇ। ਜਿਨ੍ਹਾਂ ਨੇ ਉਹ ਜ਼ਮਾਨੇ 'ਚ ਮੈਟ੍ਰਿਕ ਕੀਤੀ ਹੈ, ਉਹਨਾਂ ਨੂੰ ਹਾਲੇ ਵੀ ਪਤਾ ਹੈ ਭਾਈ ਕਾਹਨ ਸਿੰਘ ਬਾਰੇ। ਥੋੜ੍ਹੇ ਜਿਹੇ ਵੱਡੇ ਹੁੰਦੇ ਨੇ ਤਾਂ ਉਹਨਾਂ ਨੂੰ ਫਾਰਸੀ ਨਹੀਂ ਪੜ੍ਹਨ ਦਿੰਦੇ। ਉਹ ਕਹਿੰਦੇ ਨੇ ਵੀ ਇਹ ਇੱਕ ਸਿੱਖ ਦਾ ਜਾਂ ਹਿੰਦੂ ਦਾ ਨਹੀਂ ਹੈ ਕੰਮ ਫਾਰਸੀ ਪੜ੍ਹਨਾ, ਇਹ ਜ਼ੁਬਾਨ ਕਿਸੇ ਹੋਰ ਦੀ ਹੈ।
ਜੀ ਜੀ
ਉਹ ਘਰੋਂ ਭੱਜ ਜਾਂਦੇ ਨੇ। ਲਾਹੌਰ ਜਾ ਕੇ ਉਹ ਵਿੱਦਿਆ ਪਾਉਂਦੇ ਨੇ ਫਿਰ ਆਪਣੀ ਸੋਰਸਿਸ ਤੋਂ। ਉਸ ਤੋਂ ਬਾਅਦ ਉਹ ਫਿਰ ਨਾਭੇ ਆ ਜਾਂਦੇ ਨੇ। ਮਹਾਰਾਜ ਹੀਰਾ ਸਿੰਘ ਇਹਨਾਂ ਨੂੰ ਨਾਭਾ ਰਿਆਸਤ ਦੀ ਨੌਕਰੀ 'ਚ ਲੈ ਲੈਂਦੇ ਨੇ। ਦੋ ਜ਼ਿਲ੍ਹਿਆਂ ਦੇ ਨਹਿਰ ਨਾਜ਼ਮ, ਨਾਜ਼ਮ ਹੁੰਦਾ ਸੀ ਜਿਵੇਂ ਆਪਣਾ ਡਿਪਟੀ ਕਮਿਸ਼ਨਰ, ਅੱਜ DC ਸਾਹਿਬ ਜਿਹਨੂੰ ਕਹਿੰਦੇ ਨੇ, ਉਹਨਾਂ ਨੂੰ ਉਦੋਂ ਨਾਜ਼ਮ ਕਹਿੰਦੇ ਹੁੰਦੇ।
ਜੀ।
ਸੋ ਨਾਜ਼ਮ ਤੋਂ ਇਲਾਵਾ ਉਹ ਨਾਭਾ ਰਿਆਸਤ ਦੇ ਫੋਰਨ ਮਿਨਿਸਟਰ ਰਹੇ। 1912 'ਚ ਉਹ Mahankosh ਲਿਖਣਾ ਸ਼ੁਰੂ ਕਰ ਦਿੰਦੇ ਨੇ। ਸ੍ਰੀਨਗਰ ਜਾ ਕੇ ਅਰਦਾਸ ਕਰਕੇ ਉੱਥੋਂ Mahankosh ਲਿਖਣਾ ਆਰੰਭ ਕੀਤਾ।
ਜੀ ਸੰਪੰਨ ਕਦੋਂ ਹੋਇਆ?
ਇਹ ਹੋਇਆ ਜੀ 1926 'ਚ। ਇਹਨਾਂ ਨੂੰ 14 ਸਾਲ ਲੱਗੇ ਇਸ ਨੂੰ ਕੰਪਾਈਲ ਕਰਦੇ। ਉਹਨਾਂ ਦੇ ਮਨ 'ਚ ਖਿਆਲ ਆਇਆ ਕਿ ਇੱਕ ਐਸਾ ਇਨਸਾਈਕਲੋਪੀਡੀਆ ਆਪਣੇ ਪੰਜਾਬੀ ਦਾ ਵੀ ਬਣਨਾ ਚਾਹੀਦਾ ਹੈ, ਜਿਹਦੇ ਵਿੱਚ ਪੰਜਾਬ ਦੀਆਂ, ਸਿੱਖਇਜ਼ਮ ਦੀਆਂ, ਹਿੰਦੂਇਜ਼ਮ, ਇਸਲਾਮ, ਮਤਲਬ ਸਾਰੇ ਧਰਮਾਂ ਦੇ ਬਾਰੇ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਜਾਣਨੀਆਂ ਚਾਹੀਦੀਆਂ ਸੀ ਵੀ ਉਹ ਇਹਦੇ ਵਿੱਚ ਆਉਣ।
ਹੂੰ ਜੀ ਹੂੰ ਸਿੱਖ ਇਤਿਹਾਸ ਦੇ ਵਿੱਚ ਮਹਾਨ ਸਥਾਨ ਰੱਖਣ ਵਾਲੇ ਭਾਈ Kahn Singh Nabha ਦਾ ਅੱਜ ਜਨਮ ਦਿਹਾੜਾ ਹੈ। PTC news ਇੱਕ ਖਾਸ ਪੇਸ਼ਕਸ਼ ਲੈ ਕੇ ਨਾਭਾ ਤੋਂ ਸਾਡੇ ਨਾਲ ਨੇ ਮੇਜਰ ਏਪੀ ਸਿੰਘ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਕਿਉਂਕਿ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹਨਾਂ ਲਈ ਜਾਣਨਾ ਬੜਾ ਜ਼ਰੂਰੀ ਹੈ ਕਿ ਭਾਈ Kahn Singh Nabha ਦਾ ਜੀਵਨ ਕੀ ਸੀ, ਕਿਸ ਤਰ੍ਹਾਂ ਉਹਨਾਂ ਨੇ ਮਹਾਨ ਸ਼ਬਦਕੋਸ਼ ਰਚਿਆ ਤੇ ਉਸ ਨੂੰ ਜਿਹੜੀ ਅੱਜ ਦੀ ਸਿੱਖੀ ਦੇ ਜਿਹੜੇ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਸਪੁਰਦ ਕੀਤਾ। ਸਾਡੇ ਨਾਲ ਨੇ ਪਹਿਲਾਂ ਮੇਜਰ ਏਪੀ ਸਿੰਘ। ਮੇਜਰ ਏਪੀ ਸਿੰਘ ਜੀ, ਸਵਾਗਤ ਹੈ ਪਹਿਲਾਂ। ਮੇਜਰ ਸਾਹਿਬ, ਕੀ ਜੀਵਨ ਸੀ ਭਾਈ Kahn Singh Nabha ਦਾ, ਕਿਸ ਤਰ੍ਹਾਂ ਉਹਨਾਂ ਨੇ ਜਿਹੜੀ ਇਹ ਮਹਾਨ ਸ਼ਬਦਕੋਸ਼ ਲਿਖਿਆ ਜੀ?
ਜੀ, ਭਾਈ ਕਾਹਨ ਸਿੰਘ ਦਾ ਜਨਮ 1861 ਵਿੱਚ ਹੋਇਆ। ਇੱਕ ਪਟਿਆਲਾ ਰਿਆਸਤ ਦਾ ਪਿੰਡ ਸੀ ਸਬਜ਼ ਬਨੇਰਾ,
ਹੂੰ
ਸੋ ਉੱਥੇ ਇਹਨਾਂ ਦਾ ਨਾਨਕੇ ਘਰ ਆਪਦਾ ਜਨਮ ਹੋਇਆ ਇਹਨਾਂ ਦਾ। ਔਰ ਇਹਨਾਂ ਨੇ ਜਿੰਨੀ ਵੀ ਵਿੱਦਿਆ, ਇਹ ਕਿਸੇ ਸਕੂਲ ਕਿਸੇ ਕਾਲਜ ਵਿੱਚ ਨਹੀਂ ਗਏ। ਸਾਰੀ ਜਿਹੜੀ ਵਿੱਦਿਆ ਇਹਨਾਂ ਨੇ ਪਾਈ ਉਹ ਆਪਣੇ ਪਿਤਾ ਜੀ ਤੋਂ ਪਾਈ, ਮੌਲਵੀਆਂ ਤੋਂ, ਪੰਡਿਤਾਂ ਤੋਂ, ਸੰਗੀਤ ਦੇ ਬੜੇ ਮਾਹਰ ਸੀ, ਉਦੋਂ ਮਹੰਤ ਗੱਜਾ ਸਿੰਘ ਹੁੰਦੇ ਸੀ ਉਹਨਾਂ ਤੋਂ। ਸੋ ਇਸ ਤਰੀਕੇ ਨਾਲ ਇਹਨਾਂ ਨੇ ਜਿਹੜੀ ਵੀ ਪਾਈ ਨੌਲੇਜ ਪਾਈ, ਸਿੱਖਿਆ ਪਾਈ, ਉਹ ਇਹਨਾਂ ਤਰ੍ਹਾਂ ਦੇ ਲੋਕਾਂ ਤੋਂ ਪਾਈ, ਕਿਸੇ ਸਕੂਲ ਕਾਲਜ ਵਿੱਚੋਂ ਨਹੀਂ ਪੜ੍ਹੇ। ਤੇ ਹੁਣ ਸਵਾਲ ਇਹ ਆਉਂਦਾ ਹੈ ਕਿ ਜਿਹੜੀ ਪ੍ਰੈਜ਼ੈਂਟ ਜਨਰੇਸ਼ਨ ਹੈ ਉਹ ਥੋੜ੍ਹੀ ਜਿਹੀ ਦੂਰ ਹੁੰਦੀ ਜਾ ਰਹੀ ਹੈ ਧਰਮ ਤੋਂ, ਸਿੱਖਿਆ ਤੋਂ, ਆਪਣੇ ਧਰਮ ਬਾਰੇ। ਹੁਣ ਇਹਦਾ ਤਾਂ ਜੀ ਜਿਹੜਾ ਜਵਾਬ ਹੈ ਉਹ ਦੇਣਾ ਬੜਾ ਮੁਸ਼ਕਿਲ ਹੈ, ਕਿਉਂਕਿ ਮੈਂ ਸਮਝਦਾ ਜਾਂ ਤਾਂ ਉਹਨਾਂ ਨੂੰ ਕਿਸੇ ਵੀ ਜਗ੍ਹਾ 'ਤੇ ਸਿਖਾਇਆ ਨਹੀਂ ਜਾਂਦਾ, ਸਕੂਲਾਂ 'ਚ ਜਾਂਦੇ ਨੇ, ਕਾਲਜਿਸ ਵਿੱਚ ਜਾਂਦੇ ਨੇ, ਪਰ ਸਭ ਤੋਂ ਜ਼ਰੂਰੀ ਇਹ ਹੈ ਵੀ ਜਿਹੜੇ ਉਹ ਘਰ ਵਾਲੇ ਨੇ ਉਹਨਾਂ ਦੇ, ਉਹ ਉਹਨਾਂ ਨੂੰ ਐਜੂਕੇਟ ਨਹੀਂ ਕਰਦੇ ਵੀ ਕੀ ਉਹਨਾਂ ਦਾ ਰਿਲੀਜਨ ਹੈ, ਕੀ ਚੰਗਾ ਹੈ, ਕੀ ਬੁਰਾ ਹੈ। ਸੋ ਇਹ ਸਾਰੇ ਫੈਕਟਰਸ ਨੇ ਜਿਹੜੇ ਇਹ ਇਕੱਠੇ ਹੋ ਕੇ, ਇਹ ਗੱਲ ਤੁਹਾਡੀ ਠੀਕ ਹੈ ਵੀ ਅੱਜ ਲੋਕਾਂ ਨੂੰ ਕੋਈ ਵੀ ਰਿਲੀਜਨ ਹੋਵੇ, ਸਿਰਫ ਸਿੱਖੀਜ਼ਮ ਨਹੀਂ, ਲੋਕਾਂ ਨੂੰ ਘੱਟ ਗਿਆਨ ਹੈ ਆਪਦੇ ਰਿਲੀਜਨ ਦਾ ਅੱਜ ਦੇ ਦਿਨ 'ਚ।
ਭਾਈ Kahn Singh Nabha ਜਿਹੜੇ ਨੇ, ਉਹ ਕਿਸ ਨਾਭਾ ਰਿਆਸਤ ਦੇ ਨਾਲ ਉਹਨਾਂ ਦਾ ਕੀ ਸੰਬੰਧ ਸੀ, ਕਿਸ ਤਰ੍ਹਾਂ ਨਾਭਾ ਰਿਆਸਤ ਦੇ ਵਿੱਚ ਉਹਨਾਂ ਦੀ ਐਂਟਰੀ ਹੁੰਦੀ ਹੈ?
ਜਿਹੜਾ ਸਾਡਾ ਜੱਦੀ ਪਿੰਡ ਹੈ ਉਹ ਬਠਿੰਡਾ ਜ਼ਿਲ੍ਹੇ 'ਚ ਪਿੱਥੋਂ ਪਿੰਡ ਹੈ।
ਜੀ।
ਰਾਮਪੁਰੇ ਫੂਲ ਤੋਂ ਕੋਈ 3-4 ਕਿਲੋਮੀਟਰ ਦੂਰੀ 'ਤੇ ਹੈ।
ਜੀ।
ਸੋ ਅਸੀਂ ਉੱਥੋਂ ਦੇ ਹਾਂ। ਉਸ ਤੋਂ ਬਾਅਦ ਭਾਈ ਸਾਹਿਬ ਉਰੇ ਆ ਗਏ, ਕਿਉਂਕਿ ਉਹਨਾਂ ਦੇ ਪਿਤਾ ਜੀ ਆ ਗਏ ਸੀਗੇ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿੰਨੀ ਵੀ ਹੈ ਨੌਲੇਜ ਆਪਦੇ ਇਹਨਾਂ ਸੋਰਸਿਸ ਤੋਂ ਪਾਈ, ਜੋ ਮੈਂ ਕਹਿ ਚੁੱਕਿਆ ਆਲਰੇਡੀ। ਤਾਂ ਜਦੋਂ ਉਹ ਥੋੜ੍ਹੇ ਜਿਹੇ ਵੱਡੇ ਹੁੰਦੇ ਨੇ ਤਾਂ ਉਹਨਾਂ ਨੂੰ ਫਾਰਸੀ ਨਹੀਂ ਪੜ੍ਹਨ ਦਿੰਦੇ, ਕਿ ਉਹ ਕਹਿੰਦੇ ਨੇ ਵੀ ਇਹ ਇੱਕ ਸਿੱਖ ਦਾ ਜਾਂ ਹਿੰਦੂ ਦਾ ਨਹੀਂ ਹੈ ਕੰਮ ਫਾਰਸੀ ਪੜ੍ਹਨਾ, ਇਹ ਜ਼ੁਬਾਨ ਕਿਸੇ ਹੋਰ ਦੀ ਹੈ।
ਜੀ। ਜੀ।
ਉਹ ਘਰੋਂ ਭੱਜ ਜਾਂਦੇ ਨੇ। ਉਹ ਜਾ ਕੇ ਫਿਰ ਲਖਨਊ ਚਲੇ ਜਾਂਦੇ ਨੇ ਔਰ ਉੱਥੇ ਜਾ ਕੇ ਉਹ ਫਾਰਸੀ ਸਿੱਖਦੇ ਨੇ।
ਜੀ।
ਲਖਨਊ ਤੋਂ ਬਾਅਦ ਉਹ ਸਿੱਧੇ ਚਲੇ ਜਾਂਦੇ ਨੇ ਲਾਹੌਰ।
ਜੀ।
ਲਾਹੌਰ ਜਾ ਕੇ ਉਹ ਵਿੱਦਿਆ ਪਾਉਂਦੇ ਨੇ ਫਿਰ ਆਪਣੀ ਸੋਰਸਿਸ ਤੋਂ। ਇੱਕ ਗਿਆਨੀ ਗੁਰਮੁਖ ਸਿੰਘ ਹੁੰਦੇ ਸੀ ਓਰੀਐਂਟਲ ਕਾਲਜ ਲਾਹੌਰ ਦੇ, ਉਹਨਾਂ ਨਾਲ ਬੜੇ ਵਿਦਵਾਨ ਸੀਗੇ ਉਹ, ਉਹਨਾਂ ਤੋਂ ਬਹੁਤ ਬਹੁਤ ਕੁਝ ਸਿੱਖਦੇ ਨੇ।
ਜੀ।
ਉਸ ਤੋਂ ਬਾਅਦ ਉਹ ਫਿਰ ਨਾਭੇ ਆ ਜਾਂਦੇ ਨੇ। ਨਾਭੇ ਆ ਕੇ ਉਹਨਾਂ ਦਾ ਮੇਲ ਜੋਲ ਹੁੰਦਾ ਹੈ ਮੈਕਸ ਆਥਰ ਮੁਕਾਲਿਫ ਨਾਲ, ਜਿਹੜੇ ਇੱਕ ICS ਦੇ ਅਫਸਰ ਸੀ ਉਹ ਦਿਨਾਂ 'ਚ।
ਜੀ।
ਮੁਕਾਲਿਫ ਸਾਹਿਬ ਤੋਂ ਉਹ ਗੁਰੂ ਗ੍ਰੰਥ ਸਾਹਿਬ ਸਿੱਖਣਾ ਚਾਹੁੰਦੇ ਨੇ।
ਤਾਂ ਭਾਈ ਸਾਹਿਬ ਉਹਨਾਂ ਨੂੰ ਕਹਿੰਦੇ ਨੇ ਵੀ ਮੈਂ ਤੁਹਾਨੂੰ ਸਿਖਾ ਤਾਂ ਦੇਊਂਗਾ, ਲੇਕਿਨ ਇਹਦੀ ਇਜਾਜ਼ਤ ਜੋ ਹੈ ਉਹ ਮਹਾਰਾਜ ਹੀਰਾ ਸਿੰਘ ਤੋਂ ਲੈਣੀ ਪਊਗੀ, ਕਿਉਂਕਿ ਉਹ ਦਿਨਾਂ 'ਚ ਤੁਸੀਂ ਇਹ ਨਹੀਂ ਸੀ ਹੁੰਦਾ ਵੀ ਆਪਣਾ ਜਿੱਧਰ ਮਰਜ਼ੀ ਚਲੇ ਜਾਓ, ਇਜਾਜ਼ਤ ਲੈਣੀ ਪੈਂਦੀ ਸੀ ਮਹਾਰਾਜ ਤੋਂ।
ਜੀ। ਹੂੰ। ਜੀ।
ਸੋ 2 ਸਾਲ ਦੀ ਉਹਨਾਂ ਨੂੰ ਇਜਾਜ਼ਤ ਮਿਲਦੀ ਹੈ। ਇਹ 1882 ਦੀ ਗੱਲ ਹੈ।
ਜੀ।
ਸੋ ਉਹ ਉੱਥੇ ਰਹਿੰਦੇ ਨੇ, ਕਦੇ ਮੁਕਾਲਿਫ ਸਾਹਿਬ ਉਰੇ ਆ ਜਾਂਦੇ ਨੇ ਨਾਭੇ, ਤੇ ਇਹਨਾਂ ਦਾ ਆਪਸ 'ਚ ਇੱਕ ਦੂਜੇ ਨੂੰ ਸਮਝਦੇ ਨੇ, ਸਿੱਖਦੇ ਨੇ ਉਹਨਾਂ ਤੋਂ। ਇਹ ਉਹਨਾਂ ਤੋਂ ਅੰਗਰੇਜ਼ੀ ਵਗੈਰਾ ਅੱਛੀ ਤਰ੍ਹਾਂ ਸਿੱਖਦੇ ਨੇ ਤੇ ਮੁਕਾਲਿਫ ਸਾਹਿਬ ਉਹਨਾਂ ਤੋਂ ਗੁਰੂ ਗ੍ਰੰਥ ਸਾਹਿਬ ਸਿੱਖਦੇ ਨੇ।
ਜੀ।
1887 'ਚ ਮਹਾਰਾਜ ਹੀਰਾ ਸਿੰਘ ਉਹਨਾਂ ਨੂੰ ਮਹਾਰਾਜ ਰਿਪੁਦਮਨ ਸਿੰਘ ਦੇ ਗੁਰੂ ਮੁਕਰਰ ਕਰ ਦਿੰਦੇ ਨੇ।
ਜੀ।
ਮਹਾਰਾਜ ਰਿਪੁਦਮਨ ਸਿੰਘ ਵੀ ਕਿਸੇ ਸਕੂਲ 'ਚ ਨਹੀਂ ਗਏ, ਕਿਸੇ ਕਾਲਜ ਵਿੱਚ ਨਹੀਂ ਗਏ। ਮਹਾਰਾਜ ਹੀਰਾ ਸਿੰਘ ਨੇ ਉਹਨਾਂ ਦੀ ਜਿੰਨੀ ਐਜੂਕੇਸ਼ਨ ਸੀ ਉਹ ਸਾਰੀ ਭਾਈ ਸਾਹਿਬ ਦੇ ਸਪੁਰਦ ਕਰਤੀ ਸੀ।
ਜੀ।
ਸੋ 5 ਸਾਲ, ਬਲਕਿ ਉਸ ਤੋਂ ਅੱਗੇ ਵੀ ਉਹ ਇਹਨਾਂ ਦੇ ਗੁਰੂ ਬਣ ਕੇ ਰਹਿੰਦੇ ਨੇ। ਜਿੰਨੀ ਵੀ ਨੌਲੇਜ ਪਾਈ, ਟਿੱਕਾ ਰਿਪੁਦਮਨ ਸਿੰਘ ਸੀ ਕਿ ਉਦੋਂ ਬਾਅਦ 'ਚ ਮਹਾਰਾਜ ਰਿਪੁਦਮਨ ਸਿੰਘ ਬਣੇ, ਉਹ ਇਹਨਾਂ ਨੇ ਸਾਰੀ ਭਾਈ ਕਾਹਨ ਸਿੰਘ ਜੀ ਤੋਂ ਪਾਈ।
ਜੀ। ਹਾਂਜੀ। ਹੂੰ।
ਉਸ ਤੋਂ ਬਾਅਦ ਮਹਾਰਾਜ ਹੀਰਾ ਸਿੰਘ ਇਹਨਾਂ ਨੂੰ ਪੰਜਾਬ ਨਾਭਾ ਰਿਆਸਤ ਦੀ ਨੌਕਰੀ 'ਚ ਲੈ ਲੈਂਦੇ ਨੇ। ਇਹ ਨਾਜ਼ਮ ਰਹੇ 2 ਜ਼ਿਲ੍ਹਿਆਂ ਦੇ, ਨਹਿਰ ਨਾਜ਼ਮ। ਨਾਜ਼ਮ ਹੁੰਦਾ ਸੀ ਜਿਵੇਂ ਆਪਣਾ ਡਿਪਟੀ ਕਮਿਸ਼ਨਰ, ਅੱਜ DC ਸਾਹਿਬ ਜਿਹਨੂੰ ਕਹਿੰਦੇ ਨੇ, ਉਹਨਾਂ ਨੂੰ ਉਦੋਂ ਨਾਜ਼ਮ ਕਹਿੰਦੇ ਹੁੰਦੇ।
ਜੀ।
ਸੋ ਨਾਜ਼ਮ ਤੋਂ ਇਲਾਵਾ ਉਹ ਨਾਭਾ ਰਿਆਸਤ ਦੇ ਫੋਰਨ ਮਿਨਿਸਟਰ ਰਹੇ ਔਰ ਇਸ ਤਰੀਕੇ ਨਾਲ ਕਾਫੀ ਅਹੁਦਿਆਂ 'ਤੇ ਉਹਨਾਂ ਨੇ ਨਾਭਾ ਰਿਆਸਤ ਦਾ ਕੰਮ ਕੀਤਾ।
ਹੂੰ।
1905 'ਚ ਮਹਾਰਾਜ ਹੀਰਾ ਸਿੰਘ ਦੇ ਕਹਿਣ 'ਤੇ ਉਹਨਾਂ ਨੇ ਨਾਲ ਕੰਮ ਕਰਕੇ, ਉਹ ਦਿਨਾਂ 'ਚ ਜਿੰਨੇ ਵੀ ਗੁਰਦੁਆਰੇ ਹੁੰਦੇ ਉਹਨਾਂ ਵਿੱਚ ਬੁੱਤ ਰੱਖੇ ਜਾਂਦੇ ਸੀ, ਜਿਹੜਾ ਕਿ ਸਿੱਖ ਧਰਮ ਦੇ ਖਿਲਾਫ ਸੀ।
ਜੀ।
ਉਹਨਾਂ ਨੇ ਦਰਬਾਰ ਸਾਹਿਬ ਦੀ ਪਰਿਕਰਮਾ 'ਚੋਂ ਮਹਾਰਾਜ ਹੀਰਾ ਸਿੰਘ ਨਾਲ ਰਲ ਕੇ, ਹੋਰ ਵੀ ਸੀਗੇ, ਸਿੰਘ ਸਭਾ ਮੂਵਮੈਂਟ ਚੱਲ ਰਿਹਾ ਸੀ, ਚੀਫ ਖਾਲਸਾ ਦੀਵਾਨ ਸੀ, ਪਰ ਇਹ ਸ਼ੁਰੂਆਤ ਕੀਤੀ ਸੀ ਮਹਾਰਾਜ ਰਿਪੁਦਮਨ ਸਿੰਘ ਨੇ ਔਰ ਉਹਨਾਂ ਨੂੰ ਮਹਾਰਾਜ ਭਾਈ ਕਾਹਨ ਸਿੰਘ ਨੇ ਪੂਰੀ ਮਦਦ ਕੀਤੀ, ਉਹਨਾਂ ਨੂੰ ਦੱਸਿਆ ਕਿਵੇਂ ਕਰਨਾ, ਕੀ ਕਰਨਾ ਹੈ।
ਹੂੰ। ਜੀ। ਹੂੰ।
ਔਰ 1905 'ਚ ਇਹ ਜਿਹੜੇ ਬੁੱਤ ਸੀਗੇ ਇਹ ਦਰਬਾਰ ਸਾਹਿਬ ਦੀ ਪਰਿਕਰਮਾ 'ਚੋਂ ਹਟਾਏ ਗਏ।
ਜੀ।
ਉਸ ਤੋਂ ਬਾਅਦ 1909 'ਚ ਆਨੰਦ ਕਾਰਜ ਜਾਂ ਆਨੰਦ ਮੈਰਿਜ ਐਕਟ ਜਿਹਨੂੰ ਕਹਿੰਦੇ ਨੇ,
ਹਾਂਜੀ।
ਉਹ 1909 ਵਿੱਚ ਪਾਸ ਹੋਇਆ। ਉਹਦੀ ਡਰਾਫਟਿੰਗ ਵਿੱਚ ਵੀ ਭਾਈ ਸਾਹਿਬ ਦਾ ਬਹੁਤ ਯੋਗਦਾਨ ਸੀ।
ਵੱਡਾ ਰੋਲ।
1912 ਚ, 11 ਚ ਮਹਾਰਾਜ ਹੀਰਾ ਸਿੰਘ ਦੀ ਡੈਥ ਹੋ ਜਾਂਦੀ ਹੈ।
ਜੀ।
ਤੇ 1912 ਚ ਮਹਾਰਾਜ ਰਿਪੁਦਮਨ ਸਿੰਘ ਗੱਦੀ ਤੇ ਆ ਜਾਂਦੇ ਨੇ।
ਜੀ।
ਹਾਂ, ਉਸ ਤੋਂ ਪਹਿਲਾਂ ਭਾਈ ਸਾਹਿਬ ਨਾਭਾ ਦੇ ਹਾਈ ਕੋਰਟ ਦੇ ਜੱਜ ਵੀ ਲਗਾਏ ਗਏ, ਸੋ ਉਹ ਹਾਈ ਕੋਰਟ ਦੇ ਜੱਜ ਵੀ ਰਹੇ ਨੇ।
ਬਿਲਕੁਲ।
1912 ਚ ਉਹ Mahankosh ਲਿਖਣਾ ਸ਼ੁਰੂ ਕਰ ਦਿੰਦੇ ਨੇ।
ਨਹੀਂ, ਉਹਨਾਂ ਦੇ ਮਨ 'ਚ ਵਿਚਾਰ ਕਿਉਂ ਆਇਆ, ਲੋੜ ਕੀ ਸੀ ਜਿਹੜੀ ਉਸ ਟਾਈਮ ਜਦੋਂ 1912 ਦੀ ਤੁਸੀਂ ਕਹਿ ਰਹੇ ਸ਼ੁਰੂਆਤ ਕੀਤੀ, 1926 'ਚ ਜਾ ਕੇ ਇਹ ਪੂਰਾ ਸੰਪੰਨ ਹੋਇਆ, ਕੀ ਲੱਗਦਾ ਲੋੜ ਕਿਉਂ ਪਈ ਸੀ ਜਿਹੜੀ?
ਲੋੜ ਇਸ ਕਰਕੇ ਪਈ ਸੀ ਜੀ ਕਿ ਉਹ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਨੂੰ ਬਹੁਤ ਰੈਫਰ ਕਰਦੇ ਸੀ ਬਹੁਤ ਸਾਰੀਆਂ ਚੀਜ਼ਾਂ ਵਾਸਤੇ।
ਜੀ।
ਉਹਨਾਂ ਦੇ ਮਨ 'ਚ ਖਿਆਲ ਆਇਆ ਕਿ ਇੱਕ ਐਸਾ ਇਨਸਾਈਕਲੋਪੀਡੀਆ ਆਪਣੇ ਪੰਜਾਬੀ ਦਾ ਵੀ ਬਣਨਾ ਚਾਹੀਦਾ ਹੈ ਜਿਹਦੇ ਵਿੱਚ ਪੰਜਾਬ ਦੀਆਂ, ਸਿੱਖਇਜ਼ਮ ਦੀਆਂ, ਹਿੰਦੂਇਜ਼ਮ, ਇਸਲਾਮ, ਮਤਲਬ ਸਾਰੇ ਧਰਮਾਂ ਦੇ ਬਾਰੇ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਜਾਣਨੀਆਂ ਚਾਹੀਦੀਆਂ ਸੀ ਵੀ ਉਹ ਇਹਦੇ ਵਿੱਚ ਆਉਣ।
ਹੂੰ ਜੀ। ਹੂੰ
ਤੇ ਜਿਵੇਂ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਬਣਿਆ ਹੋਇਆ ਵੀ ਉਹ ਲਾਈਨਸ ਤੇ ਇੱਕ ਆਪਣੇ ਕੋਲ ਵੀ ਇੱਕ ਇਨਸਾਈਕਲੋਪੀਡੀਆ ਚਾਹੀਦਾ। ਉਸ ਨੂੰ ਦੇਖਦੇ ਹੋਏ ਇਹਨਾਂ ਨੇ ਸ੍ਰੀਨਗਰ ਜਾ ਕੇ ਅਰਦਾਸ ਕਰਕੇ ਉੱਥੋਂ Mahankosh ਲਿਖਣਾ ਆਰੰਭ ਕੀਤਾ।
ਜੀ। ਆਰੰਭ ਕੀਤਾ। ਇਹ ਕਦੋਂ ਸੰਪੰਨ ਹੋਇਆ?
1912। ਹਾਂਜੀ, ਇਹ ਹੋਇਆ ਜੀ 1926 ਚ।
ਸੰਪੰਨ ਕਦੋਂ ਹੋਇਆ? 26 ਚ।
ਇਹਨਾਂ ਨੂੰ 14 ਸਾਲ ਲੱਗੇ ਇਸ ਨੂੰ ਕੰਪਾਈਲ ਕਰਦੇ।
ਕਿੰਨੇ ਸ਼ਬਦ ਕਹਿੰਦੇ ਨੇ? 70,000 ਸ਼ਬਦ ਦਾ ਜਿਹੜੀ ਉਹਦੀ ਪਰਿਭਾਸ਼ਾ, ਕੱਲੇ ਕੱਲੇ ਸ਼ਬਦਾਂ ਦਾ ਮੀਨਿੰਗ ਨਾਲ ਉਰਦੂ ਤੇ ਹੋਰ ਭਾਸ਼ਾਵਾਂ ਦੇ ਵਿੱਚ ਵੀ ਜਾਣਕਾਰੀ ਦਿੱਤੀ ਗਈ ਹੈ ਵੀ।
ਉਹ ਆਪਾਂ ਜੀ ਉਹਨੂੰ ਇੱਕ ਲਫ਼ਜ਼ ਵਰਤ ਲਈਏ, ਐਂਟਰੀ।
ਜੀ।
ਸੋ ਉਹ 'ਚ 65,000 ਐਂਟਰੀ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦਾ ਕੋਈ ਵੀ ਚੀਜ਼ ਤੁਸੀਂ ਉਹ 'ਚ ਦੇਖ ਲਓ।
ਜੀ।
ਸੋ ਉਹ ਹੁਣ 65,000 ਐਂਟਰੀ ਹੈ ਜੀ, ਉਹ 'ਚ ਮਤਲਬ ਹਿਸਟਰੀ ਆ ਜਾਂਦੀ ਹੈ, ਜੀਓਗ੍ਰਾਫੀ ਆ ਜਾਂਦੀ ਹੈ, ਗੁਰਬਾਣੀ ਆ ਜਾਂਦੀ ਹੈ, ਸ਼੍ਰੀ ਰਾਮਚੰਦਰ ਜੀ ਵੀ ਬਾਰੇ ਆ ਜਾਂਦਾ ਹੈ, ਈਸਾ ਮਸੀਹ ਬਾਰੇ ਆ ਜਾਂਦਾ ਹੈ, ਪ੍ਰੋਫਿਟ ਮੁਹੰਮਦ ਬਾਰੇ, ਮਤਲਬ ਪੂਰੇ ਰਿਲੀਜਨਸ, ਸਾਰੀ ਹਿਸਟਰੀ, ਵੀ ਅਹਿਮਦ ਸ਼ਾਹ ਅਬਦਾਲੀ ਨੇ ਕੀ ਕੀਤਾ, ਕਦੋਂ ਕੀ, ਜਿਹੜੇ ਚੀਜ਼ ਨਾਲ ਆਪਣਾ ਸੰਬੰਧ ਹੈ, ਉਹ ਸਾਰਾ ਕੁਝ ਤੁਹਾਨੂੰ ਉਸ 'ਚੋਂ ਮਿਲ ਜਾਏਗਾ।
ਹਰ ਸ਼ਬਦ ਦੀ ਪਰਿਭਾਸ਼ਾ ਉਸ ਵਿੱਚ ਗ੍ਰੰਥਾਂ, ਕਿਸੇ ਹੋਰ ਧਾਰਮਿਕ ਗ੍ਰੰਥਾਂ ਤੋਂ ਲੈ ਕੇ ਦਿੱਤੀ ਗਈ ਹੈ।
ਨਹੀਂ, ਦੇਖੋ ਜੀ, ਉਹਦੇ ਵਿੱਚ ਗੱਲ ਇਹ ਹੈ ਵੀ ਜਿਹੜੇ ਸ਼ਬਦਾਂ ਦੀ ਅੱਗੇ ਹੁਣ ਜਿਵੇਂ ਲਫ਼ਜ਼ ਹੈ ਖਰਗੋਸ਼, ਮੈਂ ਤਾਂ ਇੱਕ ਬੜਾ ਸਧਾਰਨ ਜਿਹਾ ਮਿਸਾਲ ਦਿੰਦਾ, ਉਹਨੂੰ ਖਰਗੋਸ਼ ਕਿਉਂ ਕਹਿੰਦੇ ਨੇ?
ਜੀ।
ਖਰ ਕਹਿੰਦੇ ਨੇ ਗਧੇ ਨੂੰ ਤੇ ਗੋਸ਼ ਕਹਿੰਦੇ ਨੇ ਕੰਨਾਂ ਨੂੰ, ਜਿਹਦੇ ਕੰਨ ਗਧੇ ਵਰਗੇ ਹੋਣ।
ਜੀ।
ਸੋ ਉਹਦਾ ਨਾਂ ਖਰਗੋਸ਼ ਤਾਂ ਪਿਆ। ਸੋ ਐਂ ਕਰਕੇ ਜੀ ਬਹੁਤ ਲਫ਼ਜ਼ ਨੇ ਜਿਨ੍ਹਾਂ ਦਾ ਓਰੀਜਨ ਕੀ ਹੈ, ਮਤਲਬ ਕੀ ਹੈ, ਕਿੱਥੋਂ ਚੱਲੇ, ਕੀ ਉਹ ਹੋਇਆ, ਉਹ ਸਭ ਕੁਝ ਇਹ ਦਿੱਤਾ ਗਿਆ।
ਇੰਗਲਿਸ਼ ਦੀ ਡਿਕਸ਼ਨਰੀ ਤੋਂ ਬਿਨਾਂ ਇਹ ਆਪਸ ਦੇ ਵਿੱਚ ਮੇਲ ਤਾਂ ਨਹੀਂ ਕੋਈ ਖਾਂਦੇ ਕੀ?
ਨਹੀਂ, ਪਹਿਲੀ ਗੱਲ ਤਾਂ ਇਹ ਹੈ ਜੀ ਵੀ ਇਹ ਡਿਕਸ਼ਨਰੀ ਨਹੀਂ ਹੈ, ਇਹ ਇਨਸਾਈਕਲੋਪੀਡੀਆ।
ਜੀ। ਓਕੇ।
ਜਿਵੇਂ ਇੰਗਲਿਸ਼ ਦੀ ਡਿਕਸ਼ਨਰੀ ਹੈ, ਉਹਦਾ ਇਨਸਾਈਕਲੋਪੀਡੀਆ ਨਾਲੋਂ ਬਹੁਤ, ਡਿਕਸ਼ਨਰੀ ਸਿਰਫ ਤੁਹਾਨੂੰ ਲਫ਼ਜ਼ ਦਾ ਮਤਲਬ ਦੱਸਦੀ ਹੈ।
ਬਿਲਕੁਲ।
ਜਿਹੜਾ ਇਨਸਾਈਕਲੋਪੀਡੀਆ ਹੈ ਉਹ ਤੁਹਾਨੂੰ ਸਾਰਾ ਕੁਝ ਦੱਸ ਦਿੰਦਾ ਹੈ ਵੀ ਇਹਦਾ ਕੀ ਓਰੀਜਨ ਹੈ, ਕੀ ਕੁਝ, ਮਤਲਬ ਡਿਕਸ਼ਨਰੀ ਤੇ ਇਨਸਾਈਕਲੋਪੀਡੀਆ 'ਚ ਬਹੁਤ ਫਰਕ ਹੈ ਆਪਸ 'ਚ।
ਜੀ।
ਸੋ ਇਹ ਇਨਸਾਈਕਲੋਪੀਡੀਆ ਜਿਵੇਂ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਹੈ, ਤੋ ਇਹ ਡਿਕਸ਼ਨਰੀ ਨਹੀਂ ਹੈ। ਕੁਝ ਲਫ਼ਜ਼ ਹੈਗੇ ਜਿਨ੍ਹਾਂ ਦੇ ਮੀਨਿੰਗਸ ਹੈਗੇ, ਬਟ ਬੇਸਿਕਲੀ ਇਹ ਇਨਸਾਈਕਲੋਪੀਡੀਆ।
ਜਿਹੜੇ ਭਾਈ Kahn Singh Nabha ਸੀ, ਕਹਿੰਦੇ ਨੇ ਮਹਾਰਾਜਾ ਰਿਪੁਦਮਨ ਸਿੰਘ ਜਿਹੜੇ ਨੇ, ਜਿਹੜੇ ਧਾਰਮਿਕ ਧਰਮ ਵੱਲ ਗਏ, ਉਹ ਭਾਈ ਕਾਹਨ ਸਿੰਘ ਦੀ ਸਿੱਖਿਆ ਸੀ, ਜਿਸ ਕਰਕੇ ਧਰਮ ਵੱਲ ਗਏ ਤੇ ਦੇਸ਼ ਪ੍ਰਤੀ ਜਿਸ ਤਰ੍ਹਾਂ ਉਹਨਾਂ ਨੂੰ ਬਾਅਦ ਚ ਕਾਲੇ ਪਾਣੀ ਦੀ ਸਜ਼ਾ ਹੋਈ, ਕੀ ਲੱਗਦਾ ਵੀ ਭਾਈ ਕਾਹਨ ਸਿੰਘ ਦਾ ਕਿੱਡਾ ਵੱਡਾ ਰੋਲ ਸੀ ਇਹਦੇ ਵਿੱਚ?
ਉਹਨਾਂ ਜੀ ਸਾਰੀ ਆਪਣੀ ਐਜੂਕੇਸ਼ਨ ਭਾਈ ਕਾਹਨ ਸਿੰਘ ਤੋਂ ਲਈ ਹੈ।
ਜੀ।
ਟੋਟਲ ਐਜੂਕੇਸ਼ਨ ਜਿਹੜੀ ਹੈਗੀ ਉਹਨਾਂ ਨੇ ਭਾਈ ਕਾਹਨ ਸਿੰਘ ਤੋਂ ਲਈ ਹੈ। ਭਾਈ ਕਾਹਨ ਸਿੰਘ ਖੁਦ ਧਰਮ ਵੱਲ ਥੋੜ੍ਹਾ ਝੁਕਾਅ ਸੀ ਉਹਨਾਂ ਦਾ, ਪਰ ਜ਼ਿਆਦਾ ਨਹੀਂ, ਥੋੜ੍ਹਾ ਝੁਕਾਅ ਸੀ, ਚਾਰੇ ਪਾਸੇ ਹੀ ਸੀ, ਤਾਂ ਹੀ ਉਹ ਕਈ ਤਰ੍ਹਾਂ ਦੇ ਕੰਮ ਕਰ ਗਏ।
ਹੂੰ ਹੂੰ
ਪਰ ਜਿਹੜਾ ਉਹਨਾਂ ਦਾ ਧਰਮ ਦਾ ਪੂਰਾ ਐਜੂਕੇਸ਼ਨ ਹੈ ਉਹ ਉਹਨਾਂ ਨੇ ਭਾਈ ਸਾਹਿਬ ਤੋਂ ਲਈ। ਔਰ ਇਹ ਠੀਕ ਹੈ ਗੱਲ ਵੀ ਆਪਣੇ ਬਾਅਦ 'ਚ ਜਿਵੇਂ ਮੈਂ ਦੱਸਿਆ ਵੀ ਇਹਨਾਂ ਨੇ ਬੁੱਤ ਉਠਵਾਏ, ਆਨੰਦ ਮੈਰਿਜ ਐਕਟ ਦਾ ਕੀਤਾ, ਹੋਰ ਬਹੁਤ ਸਾਰੇ ਕੰਮ ਕੀਤੇ। ਉਹ ਬੇਸਿਕਲੀ ਇਹਨਾਂ ਦੀ ਜਿਹੜੀ ਐਜੂਕੇਸ਼ਨ ਸੀ, ਜੋ ਇਹਨਾਂ ਨੂੰ ਸਿਖਾਇਆ ਗਿਆ ਸੀ, ਉਹਦੇ ਤਹਿਤ ਇਹ ਚੀਜ਼ਾਂ ਉਹਨਾਂ ਦੇ ਮਨ 'ਚ ਆਉਂਦੀਆਂ ਰਹੀਆਂ।
ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਖਾਸ ਕਰਕੇ ਬੱਚੇ, ਇਹਨਾਂ ਦੇ ਸਿਲੇਬਸ ਦੇ ਵਿੱਚ ਵੀ ਇਸ ਤਰ੍ਹਾਂ ਦੀ ਸ਼ਖਸੀਅਤਾਂ ਦਾ ਸਿਲੇਬਸ ਸ਼ਾਮਿਲ ਹੋਣਾ ਚਾਹੀਦਾ ਤਾਂ ਜੋ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਸਾਡੇ ਧਰਮ ਨੂੰ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਖਾਸ ਵਿਅਕਤੀ ਧਰਤੀ ਤੇ ਆਏ ਨੇ, ਉਹਨਾਂ ਨੇ ਅੱਗੇ ਵਧਾਇਆ।
ਇਹ ਜੀ ਸਰਕਾਰ ਦੀ ਮੇਰੇ ਖਿਆਲ ਹੈ ਪਾਲਿਸੀ ਹੁਣ ਬਦਲ ਗਈ, ਕਿਉਂਕਿ ਮੈਨੂੰ ਪਤਾ ਹੈ ਵੀ 1950 ਚ 50s ਔਰ ਮਿਡ 60s ਤੱਕ ਵੀ ਜਿਹੜਾ ਮੈਟ੍ਰਿਕ ਦਾ ਇਮਤਿਹਾਨ ਹੁੰਦਾ ਸੀ, ਉਹਦੇ ਵਿੱਚ ਭਾਈ ਕਾਹਨ ਸਿੰਘ ਇੱਕ ਸਬਜੈਕਟ ਸੀਗੇ।
ਹੂੰ ਹੂੰ ਜੀ।
ਸੋ ਜਿਹਨੇ ਮੈਟ੍ਰਿਕ ਦਾ ਇਮਤਿਹਾਨ ਦੇਣਾ ਸੀ ਉਹ ਉਸਨੂੰ ਉਹ ਪੜ੍ਹਨਾ ਪੈਂਦਾ ਸੀ।
ਜੀ।
ਮੈਨੂੰ ਲੋਕ ਮਿਲਦੇ ਨੇ ਅੱਜ ਕਈ ਜਿਨ੍ਹਾਂ ਨੇ ਉਹ ਜ਼ਮਾਨੇ 'ਚ ਮੈਟ੍ਰਿਕ ਕੀਤੀ ਹੈ, ਉਹਨਾਂ ਨੂੰ ਹਾਲੇ ਵੀ ਪਤਾ ਹੈ ਭਾਈ ਕਾਹਨ ਸਿੰਘ ਬਾਰੇ, ਕਿਉਂਕਿ ਉਦੋਂ ਦਾ ਪੜ੍ਹਿਆ ਹੋਇਆ, ਖੈਰ ਡਿਟੇਲਸ ਨਹੀਂ, ਪਰ ਉਹਨਾਂ ਨੂੰ ਪਤਾ ਵੀ ਕੀ ਇਹਨਾਂ ਨੇ ਕੰਮ ਕੀਤੇ ਕੀ ਨਹੀਂ। ਉਹ ਇਸੇ ਕਰਕੇ ਹੋਇਆ ਕਿਉਂਕਿ ਇਹ ਇੱਕ ਸਬਜੈਕਟ ਸੀਗੇ ਮੈਟ੍ਰਿਕ ਵਾਸਤੇ। ਪਰ ਹੁਣ ਮੈਂ ਸਮਝਦਾ ਜੀ ਵੀ ਗਵਰਨਮੈਂਟ ਦੀ ਪਾਲਿਸੀ ਬਦਲ ਗਈ ਹੈ। ਮੇਰਾ ਖਿਆਲ ਹੈ ਇਸ ਵੇਲੇ ਤਾਂ ਕੋਈ ਵੀ ਇਹੋ ਜਿਹਾ ਇੰਡੀਵਿਜੂਅਲ ਨਹੀਂ ਹੋਣਾ ਜਿਹਨੂੰ ਸਬਜੈਕਟ ਬਣਾਇਆ ਹੋਇਆ ਹੈ। ਅਤੇ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਬਦਲ ਗਈਆਂ, ਨਵੀਆਂ ਚੀਜ਼ਾਂ ਆ ਗਈਆਂ, ਜਿਹਦੇ ਕਰਕੇ ਇਹਨਾਂ ਚੀਜ਼ਾਂ ਦੀ ਸ਼ਾਇਦ ਸਰਕਾਰ ਜ਼ਰੂਰਤ ਨਹੀਂ ਸਮਝਦੀ।
ਭਾਈ Kahn Singh Nabha ਦੇ ਜਿਹੜੇ ਮਹਾਨ ਸ਼ਬਦਕੋਸ਼ ਸੀ, ਉਸ ਨੂੰ ਲੈ ਕੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਸ ਤਰ੍ਹਾਂ ਬੇਅਦਬੀ ਹੋਈ, ਮਾਮਲਾ ਭਾਵੇਂ ਦਰਜ ਹੋ ਗਿਆ, ਲੇਕਿਨ ਕੀ ਲੱਗਦਾ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਸੀ ਜਿਸ ਤਰ੍ਹਾਂ ਉੱਥੇ ਇੰਨੇ ਗ੍ਰੰਥਾਂ ਨੂੰ ਜ਼ਮੀਨ ਵਿੱਚ ਦੱਬਣ ਕੇ ਬੇਅਦਬੀ ਕੀਤੀ ਗਈ?
ਦੇਖੋ ਜੀ, ਇਹ ਜੋ ਕੁਝ ਵੀ ਯੂਨੀਵਰਸਿਟੀ ਨੇ ਕੀਤਾ ਹੈ ਉਹ ਮੇਰੀ ਸਮਝ ਵਿੱਚ ਠੀਕ ਨਹੀਂ ਕੀਤਾ, ਕਿਉਂਕਿ ਸਾਧਨ ਹੋਰ ਬਹੁਤ ਸੀਗੇ। ਦੋ ਸਾਧਨ ਤਾਂ, ਇੱਕ ਤਾਂ ਹੈ ਹੀ ਵੀ ਤੁਸੀਂ ਜਲ ਪ੍ਰਵਾਨ ਕਰ ਦਿਓ, ਇੱਕ ਅਗਨੀ ਪ੍ਰਵਾਨ ਕਰ ਦਿਓ, ਜਲਾ ਦਿਓ ਉਹਨਾਂ ਨੂੰ, ਜਾਂ ਤੁਸੀਂ ਕਿਸੇ ਵਹਿੰਦੇ ਪਾਣੀ 'ਚ ਸੁੱਟ ਦਿਓ।
ਉਹ ਵੀ ਧਾਰਮਿਕ ਰੀਤੀ ਰਿਵਾਜਾਂ ਦੇ ਅਨੁਸਾਰ ਜਿਸ ਤਰ੍ਹਾਂ।
ਅਨੁਸਾਰ, ਹਾਂਜੀ। ਸੋ ਇਹਨਾਂ ਦੇ ਜੀ ਕਿਉਂ ਮਨ 'ਚ ਆਈ, ਕਿਉਂ ਕੀਤਾ, ਇਹ ਤਾਂ ਮੈਂ ਇਸ ਸਟੇਜ 'ਤੇ ਨਹੀਂ ਕਹਿ ਸਕਦਾ, ਕਿਉਂਕਿ ਸੁਣਿਆ ਵੀ ਇਹਨਾਂ ਦੇ ਖਿਲਾਫ ਰਿਪੋਰਟ ਵੀ ਦਰਜ ਹੋ ਗਈ ਹੈ ਤੇ ਜੇ ਉਹਦੀ ਇਨਕੁਆਇਰੀ ਅੱਗੇ ਚੱਲਦੀ ਹੈ, ਕੋਈ ਦੱਸ ਸਕਣਗੇ ਵੀ ਕਿਉਂ ਇਹਨਾਂ ਨੇ ਕੀਤਾ, ਕੀ ਇਹਨਾਂ ਦੀ ਮਜਬੂਰੀ ਸੀ, ਵਕਤ ਦੀ ਕਮੀ ਸੀ, ਇਹ ਸੀ, ਉਹ ਸੀ, ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ।
ਤੁਹਾਡਾ ਕੀ ਸੰਬੰਧ ਸੀ ਭਾਈ Kahn Singh ਨਾਲ? ਤੁਹਾਡੇ ਕਿਸ ਤਰ੍ਹਾਂ ਜਿਹੜੇ ਪਰਿਵਾਰਕ ਤੁਸੀਂ ਮੈਂਬਰ ਹੋ, ਕੀ ਰਿਸ਼ਤਾ ਤੁਹਾਡਾ ਉਹਨਾਂ ਨਾਲ ਸੀ?
ਮੇਰਾ ਜੀ ਉਹ ਮੇਰੇ ਗ੍ਰੇਟ ਗ੍ਰੈਂਡਫਾਦਰ ਸੀ, ਪਰ ਮੈਂ ਉਹਨਾਂ ਨੂੰ ਕਦੇ ਨਾ ਦੇਖਿਆ ਨਾ ਮਿਲਿਆ।
ਜੀ।
ਉਹਨਾਂ ਦੀ 38 'ਚ ਡੈਥ ਹੋ ਜਾਂਦੀ ਹੈ, 1938 'ਚ। ਮੇਰਾ ਜਨਮ 44 ਦਾ, ਸੋ ਮੇਰੇ ਤੋਂ ਤਾਂ 6 ਸਾਲ ਪਹਿਲਾਂ
ਜੀ।
ਚੱਲ ਵਸੇ ਸੀ। ਸੋ ਮੈਂ ਨਹੀਂ ਕਦੇ ਉਹਨਾਂ ਨੂੰ ਮਿਲਿਆ, ਬਾਕੀ ਰਿਸ਼ਤੇ 'ਚ ਉਹ ਮੇਰੇ ਗ੍ਰੇਟ ਗ੍ਰੈਂਡਫਾਦਰ ਸੀਗੇ।
ਅੱਜ ਜਨਮ ਦਿਹਾੜਾ ਹੈ ਭਾਈ Kahn Singh ਜੀ ਦਾ, ਕਿਸ ਤਰ੍ਹਾਂ ਉਹਨਾਂ ਨੂੰ ਯਾਦ ਕਰੋਗੇ, ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਦੋਗੇ?
ਹਾਂਜੀ। ਫੰਕਸ਼ਨ ਹੋ ਰਿਹਾ ਜੀ ਇੱਕ, ਉਹਨਾਂ ਦਾ ਬੁੱਤ ਲੱਗਿਆ ਹੋਇਆ ਰੋਹਟੀ ਦੇ ਪੁਲਾਂ 'ਤੇ, ਭਾਈ ਕਾਹਨ ਸਿੰਘ ਪਾਰਕ ਹੈ ਉੱਥੇ। ਇਹ ਕੈਪਟਨ ਸਾਹਿਬ ਜੋ CM ਸੀਗੇ, ਉਹਨਾਂ ਨੇ ਬੁੱਤ ਅਨਵੇਲ ਕੀਤਾ ਸੀ 2005 'ਚ। ਸੋ ਉੱਥੇ ਜਾ ਕੇ ਫੰਕਸ਼ਨ ਹੈ, ਉੱਥੇ ਇੱਕ ਜਾਂ ਦੋ ਸੱਜਣ ਕੁਛ ਦੇਰ ਭਾਈ ਸਾਹਿਬ 'ਤੇ ਬੋਲਣਗੇ ਵੀ, ਤਾਂ ਕਿ ਜਿਹੜੇ ਉੱਥੇ ਲੋਕ ਇਕੱਠੇ ਹੋਏ ਹੋਏ ਨੇ ਉਹਨਾਂ ਨੂੰ ਭਾਈ ਸਾਹਿਬ ਦੇ ਬਾਰੇ ਕੁਛ ਗਿਆਨ ਪ੍ਰਾਪਤ ਹੋ ਸਕੇ। ਸੋ ਇੰਨਾ ਕੁ ਪ੍ਰੋਗਰਾਮ ਉੱਥੇ ਕਰ ਰਹੇ ਹਾਂ। ਹਾਂਜੀ।
ਬਿਲਕੁਲ, ਇਹ ਸਨ ਜਿਹੜੇ ਮੇਜਰ AP Singh, ਜਿਨ੍ਹਾਂ ਨੇ ਦੱਸਿਆ ਕਿ ਕਿਉਂ ਭਾਈ Kahn Singh Nabha ਦੇ ਜਿਹੜੇ ਜਨਮ ਦਿਹਾੜੇ ਦੇ ਉੱਪਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਜਾਣਨਾ ਚਾਹੀਦਾ ਭਾਈ ਕਾਹਨ ਸਿੰਘ ਦੇ ਜੀਵਨ ਬਾਰੇ, ਕਿਉਂਕਿ ਉਹਨਾਂ ਨੇ ਜਿਹੜਾ ਆਪਣਾ ਜੀਵਨ ਹੈ, ਜਿੱਥੇ ਮਹਾਨ ਸ਼ਬਦਕੋਸ਼ ਸਿੱਖ ਇਤਿਹਾਸ ਨੂੰ ਦਿੱਤਾ, ਉੱਥੇ ਨੌਜਵਾਨ ਪੀੜ੍ਹੀ ਨੂੰ ਵੀ ਸੇਧ ਦੇਣ ਲਈ ਬਹੁਤ ਸਾਰੀਆਂ ਗੱਲਾਂ ਉਸ ਮਹਾਨ ਸ਼ਬਦਕੋਸ਼ ਦੇ ਵਿੱਚ ਲਿਖੀਆਂ ਨੇ, ਜਿਸ ਨੂੰ ਨੌਜਵਾਨ ਪੀੜ੍ਹੀ ਨੂੰ ਜਾਣਨਾ ਚਾਹੀਦਾ ਹੈ।